ਆ ਨਿੱਕੀ ਜੀ ਨਬੂ ਨਵਦੀਪ ਕੌਰ ਆਪਣੀ ਮੰਮੀ ਨੂੰ ਮਿਲਣ ਆਈ ਆ। ਲੈ ਓਏ ਨਬੂ, ਆ ਕੌਣ ਮਿਲ ਗਿਆ ਨਬੂ ਨੂੰ? ਕੌਣ ਹੈ ਇਹ? ਹੈ
ਓਏ ਮੇਰਾ ਨਵ ਆ ਗਿਆ, ਓਏ ਮੇਰਾ ਨਵ ਜੋਤ ਆ ਗਿਆ, ਓਏ ਮੇਰਾ ਨਵ ਜੋਤ।
ਨਵਜੋਤ, ਓਏ ਆ ਲੈ ਕੈਂਡੀ। ਕੌਣ ਹੈ? ਹਰਪ੍ਰੀਤ ਮੰਮਾ। ਅੱਛਾ, ਇਹ ਹਰਪ੍ਰੀਤ ਮੰਮਾ ਵਾ। ਰਾਤ ਸੜਕਾਂ ਤੇ ਇੱਥੇ ਅੱਡੇ ਤੇ ਸੌਂਦੀ ਆ। ਇੱਥੇ ਨਸ਼ੇੜੀ ਉਹ ਘਟੀਆ ਦਰਿੰਦੇ ਲੋਕ ਇਸ ਭੈਣ ਦੀ ਇੱਜ਼ਤ ਨੂੰ ਰੋਜ਼ ਤਾਰ-ਤਾਰ ਕਰਦੇ। ਨਵਜੋਤ ਕੌਰ ਨੂੰ ਹਜੇ ਇੰਨੀ ਵੀ ਸੋਝੀ ਨਹੀਂ ਵੀ ਇਹਦੀ ਜ਼ਿੰਦਗੀ 'ਚ ਕੀ ਤੂਫਾਨ ਚੱਲ ਰਿਹਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਆ ਨਿੱਕੀ ਜੀ ਨਬੂ ਨਵਦੀਪ ਕੌਰ ਆਪਣੀ ਮੰਮੀ ਨੂੰ ਮਿਲਣ ਆਈ ਆ। ਮੰਮੀ ਹਰਪ੍ਰੀਤ ਕੌਰ ਬਰਨਾਲੇ ਸ਼ਹਿਰ ਦੇ ਬੱਸ ਅੱਡੇ ਤੇ ਕਿਵੇਂ ਗੋਲੀਆਂ ਕੈਪਸੂਲ ਖਾ ਕੇ ਨਸ਼ੇ ਦੇ ਉੱਥੇ ਕਿਸ ਤਰ੍ਹਾਂ ਦਰਿੰਦਿਆਂ ਦੀ ਸ਼ਿਕਾਰ ਹੋ ਰਹੀ ਸੀ ਵਿਚਾਰੀ, ਤੇ ਅੱਜ ਇਹਦੀ ਧੀ ਵੀ ਇਹਨੂੰ ਮਿਲਣ ਵਾਸਤੇ ਆਈ ਆ। ਹਰਪ੍ਰੀਤ ਕੁੜੇ, ਹਰਪ੍ਰੀਤ ਕਿਵੇਂ ਮੇਰੀ ਭੈਣ? ਆ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆ ਜਾ ਅੱਗੇ ਆ ਜਾ, ਆਪਣੇ ਨਾਲ ਚੱਕੇ ਇਹਨੂੰ ਮੜਿਆ।
ਹਾਂ, ਆ ਜਾ।
ਆ ਕੌਣ ਆ ਗਿਆ? ਲੈ ਓਏ ਨਬੂ, ਆ ਕੌਣ ਮਿਲ ਗਿਆ ਨਬੂ ਨੂੰ? ਓਏ ਨਬੂ ਓਏ, ਇਹ ਕੌਣ ਹੈ?
ਪੁੱਤ ਬਹਿ ਜਾ।
ਕੌਣ ਹੈ ਇਹ? ਹੈ ਦਾਦੇ ਮੰਮੀ ਨੂੰ ਕਿ ਮੈਂ ਕੈਂਡੀ ਖਾਧੀ ਸੀ।
ਉਹਦੇ ਚਾਚੀ।
ਓਏ ਮੇਰਾ ਨਵ ਆ ਗਿਆ, ਓਏ ਮੇਰਾ ਨਵ ਜੋਤ ਆ ਗਿਆ, ਓਏ ਮੇਰਾ ਨਵ ਜੋਤ ਸਿੰਘ ਆ
ਅੱਛਾ ਨਵਜੋਤ ਆ ਇਹ, ਮੈਂ ਨਵਦੀਪ ਕਹੀ ਜਾਂਦਾ।
ਗਿਆ।
ਨਵਜੋਤ ਓਏ, ਆ ਲੈ ਕੈਂਡੀ।
ਹਾਂ, ਪਾਪਾ ਕਿੱਥੇ ਨੇ? ਪਾਪਾ ਕਿੱਥੇ?
ਆ ਕੌਣ ਆ ਨਵਜੋਤ? ਆ ਕੌਣ ਆ?
ਮੰਮਾ, ਆਪਣੀ ਮੰਮਾ।
ਕੌਣ ਆ? ਕੌਣ ਆ? ਕੌਣ ਆ ਇਹ?
ਕੌਣ?
ਕੌਣ ਆ ਨਵਜੋਤ?
ਹਰਪ੍ਰੀਤ ਮੰਮਾ।
ਓਏ ਨਵਜੋਤ ਇੱਥੇ ਆ ਜਾ, ਹਰਪ੍ਰੀਤ ਮੰਮਾ ਕੋਲੇ ਬਹਿ ਜਾ ਦੋ ਮਿੰਟ, ਇਹ ਇੱਥੇ ਬਹਿ ਜਾ। ਕੌਣ ਆ ਇਹ? ਕੌਣ ਆ ਇਹ? ਹਰਪ੍ਰੀਤ ਮੰਮਾ। ਅੱਛਾ, ਇਹ ਹਰਪ੍ਰੀਤ ਮੰਮਾ ਵਾ। ਹਰਪ੍ਰੀਤ ਮੰਮਾ ਸਿਆਣੀ ਆ। ਕੁੱਟੀਏ ਮੰਮਾ ਨੂੰ? ਕੁੱਟੀਏ ਇਹਨੂੰ? ਹਾਂ, ਹਾਂ, ਨਹੀਂ, ਚੱਲ ਨਹੀਂ ਮਾਰਦੇ।
ਜਿਹਦੇ ਟੋਵੇ ਹੋ ਜਾਂਦਾ ਕੱਲਾ ਕੱਲਾ।
ਆ ਮੰਮਾ ਸੋਹਣੀ ਆ। ਆ ਮੰਮਾ ਸੋਹਣੀ ਗੰਦੀ ਆ। ਆ ਸੋਹਣੀ ਆ ਮੰਮਾ, ਸੋਹਣੀ ਆ।
ਨਵਜੋਤ ਕੌਰ ਨੂੰ ਹਜੇ ਇੰਨੀ ਵੀ ਸੋਝੀ ਨਹੀਂ ਵੀ ਇਹਦੀ ਜ਼ਿੰਦਗੀ 'ਚ ਕੀ ਤੂਫਾਨ ਚੱਲ ਰਿਹਾ, ਇਹਦੀ ਜ਼ਿੰਦਗੀ ਦੇ ਵਿੱਚ ਕੀ ਘਟਨਾਵਾਂ ਘਟ ਰਹੀਆਂ, ਇਸ ਬੱਚੀ ਨੂੰ ਹਜੇ ਇਹ ਵੀ ਨਹੀਂ ਪਤਾ, ਕਿਉਂਕਿ ਖੁਦ ਇਹਦੀ ਮਾਂ ਦੀ ਵੀ ਇੰਨੀ ਸੋਝੀ ਨਹੀਂ ਹੈਗੀ ਵੀ ਉਹ ਵੀ ਸਮਝ ਸਕੇ ਵੀ ਉਹਦੇ ਨਾਲ ਕੀ ਹੋ ਰਿਹਾ। ਬਸ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਹੀ ਸੇਵਾ ਮਹਾਰਾਜ ਸੱਚੇ ਪਾਤਸ਼ਾਹ ਸਾਤੋਂ ਲੈਂਦੇ ਆ। ਤੁਸੀਂ ਦੇਖਿਆ ਪਰਸੋਂ ਕਿਹੜੀ ਹਾਲਤ 'ਚ ਭੈਣ ਨੂੰ ਹਰਪ੍ਰੀਤ ਕੌਰ ਨੂੰ ਅਸੀਂ ਉੱਥੋਂ ਬਰਨਾਲੇ ਤੋਂ ਲੈ ਕੇ ਆਏ ਆ, ਤੇ ਅੱਗੋਂ ਵੀ ਤੁਹਾਡੀਆਂ ਅਸੀਸਾਂ, ਦੁਆਵਾਂ ਤੇ ਅਰਦਾਸਾਂ ਨੇ ਕਿਰਪਾ ਕਰਨੀ ਆ। ਹਰਪ੍ਰੀਤ ਭੈਣ ਆਪਣੀ ਧੀ ਨਵਜੋਤ ਕੌਰ ਦੇ ਸਿਰ ਤੇ ਹੱਥ ਰੱਖਣ ਜੋਗੀ ਹੋ ਜਾਵੇ, ਇੱਕ ਮਾਂ ਦਾ ਫਰਜ਼ ਨਿਭਾਉਣ ਜੋਗੀ ਹੋ ਜਾਵੇ। ਧੰਨਵਾਦ ਆ ਅੱਜ ਦੇ ਕਲਯੁੱਗ ਦੇ ਸਮੇਂ 'ਚ ਇਸ ਰਿਸ਼ਤਿਆਂ ਦਾ, ਜਿਹੜੀ ਭੂਆ ਨਵਜੋਤ ਦੀ ਮਾਂ ਬਣ ਕੇ ਉਹਨੂੰ ਪਾਲ ਰਹੀ ਆ ਤੇ ਦਾਦੀ ਨਵਜੋਤ ਨੂੰ ਤਾਂ ਪਾਲਣਾ ਹੀ ਆ, ਆਪਦੀ ਨੂੰਹ ਦਾ ਵੀ ਸਾਥ ਦੇ ਰਹੀ ਆ। ਜਦੋਂ ਅਸੀਂ ਉੱਥੋਂ ਲੈ ਕੇ ਆਏ ਆ ਭੈਣ ਨੂੰ, ਮਾਤਾ ਜੀ ਉਹਨਾਂ ਨੂੰ ਇੱਕ ਵਾਰੀ ਅਸੀਂ ਕਿਹਾ ਵੀ ਤੁਹਾਨੂੰ ਨਾਲ ਜਾਣਾ ਪੈਣਾ, ਮਾਂ ਜਦੀ ਨਾਲ ਤੁਰ ਪਈ। ਕਹਿੰਦੀ ਅਸੀਂ ਆਪਣੇ ਵੱਲੋਂ ਪਹਿਲਾਂ ਵੀ ਬਹੁਤ ਕੋਸ਼ਿਸ਼ਾਂ ਕੀਤੀਆਂ ਵੀ ਇਹ ਠੀਕ ਹੋ ਜਾਵੇ, ਪਰ ਸਾਡੇ ਵੱਸ 'ਚ ਨਹੀਂ ਸੀ, ਕਿਉਂਕਿ ਬਜ਼ੁਰਗ ਸੀ ਸਰੀਰ, ਭੈਣ ਤਕੜੀ ਸੀਗੀ, ਤੰਦਰੁਸਤ ਸੀਗੀ, ਮਾਰ ਕਟਾਈ ਹੁੰਦੀ ਸੀ, ਇਹਨੂੰ ਵੀ ਨਹੀਂ ਪਤਾ ਲੱਗਦਾ ਮੂਹਰੇ ਮੈਂ ਕੀ ਬੋਲਣਾ ਕੀ ਨਹੀਂ ਕਰਨਾ। ਤੇ ਸਮਾਜ ਤਾਂ ਤੁਹਾਨੂੰ ਪਤਾ ਹੀ ਆ, ਸਮਾਜ ਤਾਂ ਮੂਕ ਦਰਸ਼ਨ ਬਣ ਕੇ ਦੇਖਦਾ, ਉਹ ਤਾਂ ਮਜ਼ਾਕ ਦਾ ਪਾਤਰ ਬਣਾ ਲੈਂਦਾ, ਉਹ ਤਾਂ ਐਂਟਰਟੇਨ ਕਰਦਾ, ਫਿਰ ਉਹਨੂੰ ਕੋਈ ਫਰਕ ਨਹੀਂ ਕਿਸੇ ਨੂੰ ਜੋ ਮਰਜ਼ੀ ਹੋ ਜਾਵੇ, ਉਹ ਤਾਂ ਸਿਰਫ ਤਮਾਸ਼ਾ ਦੇਖਦੇ ਨੇ। ਪਰ ਬਸ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਡੀ ਇਹ ਭੈਣ ਹਰਪ੍ਰੀਤ ਕੌਰ ਆਪਣੀ ਧੀ ਨਵਜੋਤ ਕੌਰ ਦੇ ਨਾਲ ਆਪਣੇ ਪਤੀ ਜਿਹੜਾ ਬਿਮਾਰ, ਜਿਹੜਾ ਅੱਧਾ ਅਪਾਹਜ ਹੋਇਆ ਪਿਆ, ਉਹਦਾ ਸਾਥ ਦੇ ਸਕੇ, ਉਹਦੇ ਨਾਲ ਖੜ ਕੇ ਆਪਣੇ ਪਰਿਵਾਰ ਦਾ ਸਾਥ ਦੇ ਸਕੇ। ਡੈਡੀ ਨਹੀਂ ਆਇਆ ਨਾ?
ਭਾਜੀ ਉਹਨਾਂ ਨੇ ਟਿਊਬਾਂ ਲਾਈਆਂ ਸੀਗੀਆਂ ਵੀ ਥੋੜ੍ਹਾ ਫਰਕ ਪਿਆ ਸੀ।
ਉਹ
ਉਹ ਕਹਿੰਦੇ ਮੈਨੂੰ ਥੋੜ੍ਹਾ ਹੋਰ ਪੈ ਜੇ, ਫਿਰ ਮੈਂ ਮੋਰਨਿੰਗ ਟਾਈਮ।
ਠੀਕ ਆਊਗਾ ਕੱਲ੍ਹ ਨੂੰ ਤਾਂ ਭੇਜਿਓ ਪਲੀਜ਼ ਉਹਨੂੰ।
ਹਾਂਜੀ।
ਉਹਦਾ ਇਲਾਜ ਅਸੀਂ ਇੱਥੇ ਕਰਾਵਾਂਗੇ, ਕੋਈ ਗੱਲ ਨਹੀਂ, ਉਹਦੀ ਦਵਾਈ ਦਰੂ ਇੱਥੇ ਸ਼ੁਰੂ ਕਰਾਵਾਂਗੇ, ਠੀਕ ਹੋ ਜਾਊਗਾ, ਫਿਕਰ ਨਾ ਕਰੋ।
ਹਾਂਜੀ, ਨਹੀਂ ਮੈਂ ਹਾਂਜੀ ਹਾਂਜੀ। ਠੀਕ, ਕੋਈ ਨਹੀਂ, ਲੈ ਕੇ ਆਵਾਂਗੇ ਭਾਜੀ।
ਹਾਂ ਚਲੋ, ਇਹਨੂੰ ਦੋਨਾਂ ਨੂੰ ਥੋੜ੍ਹਾ ਬਹੁਤਾ ਹੌਸਲਾ ਹੋਊ, ਇਹਨੂੰ ਦੇਖ ਲੈਣਗੇ, ਕੁੜੀ ਨੇੜੇ ਤੇੜੇ ਇਹਨਾਂ ਦੇ ਰਹੂਗੀ, ਕੁੜੀ ਨੂੰ ਦੇਖ ਕੇ ਇਹਨੂੰ ਵੀ ਅਕਲ ਆਊ ਵੀ ਹਾਂ ਮੇਰੀ ਜ਼ਿੰਮੇਵਾਰੀ ਆ ਇਹ।
ਹਾਂਜੀ ਹਾਂਜੀ।
ਸਾਡੀ ਤਾਂ ਇਹੀ ਕੋਸ਼ਿਸ਼ ਹੈ ਭੈਣੇ।
ਹਾਂਜੀ, ਠੀਕ ਹੈ ਜੀ। Thank you ਭਾਜੀ ਬਹੁਤ ਬਹੁਤ।
ਨਹੀਂ ਨਹੀਂ ਕੋਈ ਗੱਲ ਨਹੀਂ, thank you ਵਾਲੀ ਕੋਈ ਗੱਲ ਨਹੀਂ, ਸਾਡਾ ਫਰਜ਼ ਹੈ ਭੈਣ ਦਾ। ਠੀਕ ਹੈ ਹਰਪ੍ਰੀਤ? ਹੂੰ ਠੀਕ। Waheguru ji ਕਾ ਖਾਲਸਾ।